ਪੂਰੇ ਕੈਲਗਰੀ ਵਿੱਚ ਇਸ ਸਿੱਖ ਟੈਕਸੀ ਡਰਾਈਵਰ ਦੇ ਚਰਚੇ ਹੋ ਰਹੇ ਹਨ ਤੇ ਇਸ ਵੀਰ ਨੂੰ ਇੱਕ ਹੀਰੋ ਦੀ ਤਰ੍ਹਾਂ ਵੇਖਿਆ ਜਾ ਰਿਹਾ ਹੈ। ਅਸਲ ਵਿੱਚ ਹਰਦੀਪ ਸਿੰਘ, ਜੋ ਕੈਲਗਰੀ ਵਿੱਚ ਇੱਕ ਟੈਕਸੀ ਚਲਾਉਂਦੇ ਹਨ, ਉਹਨਾਂ ਨੂੰ ਦੇਰ ਰਾਤ ਇੱਕ ਐਮਰਜੈਂਸੀ ਕਾਲ ਆਉਂਦੀ ਹੈ, ਜਿਸ ਵਿੱਚ ਇੱਕ ਪ੍ਰੈਗਨੈਂਟ ਔਰਤ ਤੇ ਉਸ ਦੇ ਪਤੀ ਨੂੰ ਹਸਪੀਟਲ ਡ੍ਰੌਪ ਕਰਨਾ ਸੀ। ਜਿਵੇਂ ਹੀ ਹਰਦੀਪ ਸਿੰਘ ਉਸ ਜੋੜੇ ਨੂੰ ਪਿਕ ਕਰਨ ਲਈ ਲੋਕੇਸ਼ਨ ਤੇ ਆਉਂਦੇ ਹਨ, ਤਾਂ ਔਰਤ ਪਹਿਲਾਂ ਹੀ ਲੇਬਰ ਪੇਨ ਵਿੱਚ ਸੀ ਅਤੇ ਬੱਚੇ ਦਾ ਜਨਮ ਹੋਣ ਹੀ ਵਾਲਾ ਸੀ। ਹਰਦੀਪ ਸਿੰਘ ਦੋਵਾਂ ਨੂੰ ਆਪਣੀ ਕਾਰ ਵਿੱਚ ਬਿਠਾਉਂਦੇ ਹਨ ਅਤੇ ਜਿੰਨੀ ਜਲਦੀ ਹੋ ਸਕੇ ਹਸਪੀਟਲ ਲਈ ਨਿਕਲ ਜਾਂਦੇ ਹਨ। ਇਸ ਰਾਤ ਮਾਈਨਸ ਤੇਈ ਡਿਗਰੀ ਦਾ ਤਾਪਮਾਨ ਸੀ ਅਤੇ ਸੜਕਾਂ ਵੀ ਬਰਫ਼ ਕਰਕੇ ਸਲਿੱਪਰੀ ਹੋ ਚੁੱਕੀਆਂ ਸੀ, ਪਰ ਫਿਰ ਵੀ ਹਰਦੀਪ ਸਿੰਘ ਨੇ ਸ਼ਾਂਤ ਰਹਿ ਕੇ ਹਸਪੀਟਲ ਵੱਲ ਚੱਲਣਾ ਜਾਰੀ ਰੱਖਿਆ। ਹਸਪੀਟਲ ਘਰ ਤੋਂ ਉਨੱਤੀ ਮਿੰਟ ਦੀ ਦੂਰੀ ਤੇ ਸੀ, ਪਰ ਉਹਨਾਂ ਦੇ ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਬੱਚੇ ਦੀ ਡਿਲੀਵਰੀ ਕਾਰ ਵਿੱਚ ਹੀ ਹੋ ਜਾਂਦੀ ਹੈ। ਹਰਦੀਪ ਸਿੰਘ ਹਸਪੀਟਲ ਪਹੁੰਚਦੇ ਹਨ ਅਤੇ ਸਿਕਿਉਰਿਟੀ ਸਟਾਫ ਨੂੰ ਦੱਸਦੇ ਹਨ ਕਿ ਬੱਚੇ ਦੀ ਡਿਲੀਵਰੀ ਮੇਰੀ ਕਾਰ ਦੀ ਬੈਕ ਸੀਟ ਤੇ ਹੋ ਗਈ ਹੈ। ਫਿਰ ਜਲਦੀ ਹੀ ਸਟਾਫ ਬੱਚੇ ਤੇ ਮਾਂ ਦੋਵਾਂ ਨੂੰ ਹਸਪੀਟਲ ਲਿਜਾਂਦੇ ਹਨ ਅਤੇ ਦੇਖਭਾਲ ਕਰਦੇ ਹਨ। ਬੱਚੇ ਦੇ ਪਿਤਾ ਨੇ ਹਰਦੀਪ ਸਿੰਘ ਦਾ ਸੇਫ ਡਰਾਈਵ ਲਈ ਧੰਨਵਾਦ ਕੀਤਾ ਤੇ ਉਹ ਬਹੁਤ ਖੁਸ਼ ਸੀ ਕਿ ਬੱਚਾ ਤੇ ਮਾਂ ਦੋਵੇਂ ਸਹੀ ਸਲਾਮਤ ਹਨ। ਹਰਦੀਪ ਸਿੰਘ ਪਿਕਅਪ ਤੋਂ ਲੈ ਕੇ ਡਿਲੀਵਰੀ ਤੱਕ ਉੱਥੇ ਹੀ ਮੌਜੂਦ ਸੀ ਅਤੇ ਦੋਵਾਂ ਦੀ ਸਲਾਮਤੀ ਦੀ ਖਬਰ ਸੁਣ ਕੇ ਹੀ ਉੱਥੋਂ ਗਏ। ਜਦੋਂ ਇਸ ਅਨੋਖੀ ਡਰਾਈਵ ਬਾਰੇ ਮੀਡੀਆ ਨੂੰ ਪਤਾ ਚੱਲਦਾ ਹੈ, ਤਾਂ ਇਸ ਬਾਰੇ ਹਰਦੀਪ ਸਿੰਘ ਤੱਕ ਪਹੁੰਚ ਕੀਤੀ ਅਤੇ ਪੂਰੀ ਜਾਣਕਾਰੀ ਲਈ। ਜਿਵੇਂ ਹੀ ਇਹ ਖਬਰ ਵਾਇਰਲ ਹੁੰਦੀ ਹੈ, ਉਦੋਂ ਤੱਕ ਹਰਦੀਪ ਦੇ ਚਰਚੇ ਕੈਲਗਰੀ ਤੋਂ ਲੈ ਕੇ ਪੰਜਾਬ ਤੱਕ ਹੋਣੇ ਸ਼ੁਰੂ ਹੋ ਗਏ ਸੀ ਤੇ ਉਹਨਾਂ ਨੂੰ ਇੱਕ ਹੀਰੋ ਦੀ ਤਰ੍ਹਾਂ ਦੇਖਿਆ ਜਾਣ ਲੱਗਿਆ, ਜਿਨ੍ਹਾਂ ਨੇ ਮਾਂ ਤੇ ਬੱਚੇ ਨੂੰ ਸਹੀ ਸਲਾਮਤ ਹਸਪੀਟਲ ਪਹੁੰਚਾਇਆ। ਹਰਦੀਪ ਦੇ ਇਸ ਨੇਕ ਕੰਮ ਨੂੰ ਹੋਰਨਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ।